ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਚਲੋ ਜੀ, ਨਵੇਂ ਦਿਨ ਦੀ ਸ਼ੁਰੂਆਤ ਕਰਨ ਲੱਗੇ ਹਾਂ, ਨਵੀਂ ਸਵੇਰ ਦੀ। ਟਾਈਮ ਹੋ ਗਿਆ 10 ਵੱਜ ਚੁੱਕੇ ਨੇ ਤੇ ਆਪਾਂ ਹੋ ਗਏ ਹਾਂ ਰੈਡੀ ਤੇ ਹੁਣ ਆਪਾਂ ਚੱਲਦੇ ਹਾਂ ਨੀਚੇ। ਆਪਾਂ ਜਾਣਾ ਅੱਜ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਤੇ ਸਾਡੀ ਮੈਰਿਜ ਨੂੰ ਵੀ ਤਕਰੀਬਨ 10 ਸਾਲ ਹੋ ਚੁੱਕੇ ਨੇ ਤੇ ਮੈਂ ਅੱਜ ਤੱਕ ਨਹੀਂ ਗਈ ਹੈਗੀ ਉੱਥੇ। ਸੋ ਅੱਜ ਆਪਾਂ ਪਲਾਨ ਜਿਹਾ ਬਣਾਇਆ, ਫਰੈਂਡ ਸਰਕਲ ਨੇ ਬਣਾਇਆ ਵੈਸੇ ਤਾਂ, ਤੇ ਚਲੋ ਫਿਰ ਚੱਲਦੇ ਆ। ਸਾਡਾ ਪਲਾਨ ਤਾਂ ਪਹਿਲਾਂ ਦੀ ਬਣਿਆ ਹੋਇਆ ਸੀ ਕਿ ਬੱਚੇ ਮੰਡੇ ਸਕੂਲ ਜਾਣਗੇ, ਬੱਚਿਆਂ ਨੂੰ ਤੋਰ ਕੇ ਫਿਰ ਚੱਲਾਂਗੇ, ਬਟ ਛੁੱਟੀਆਂ ਹੋ ਗਈਆਂ ਤੇ ਫਿਰ ਹੁਣ ਬੱਚੇ ਘਰ ਰਹਿਣਗੇ ਤੇ ਚੱਲਦੇ ਆ ਆਪਾਂ ਅੱਜ ਮੱਥਾ ਟੇਕ ਕੇ ਆਉਂਦੇ ਆ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ। ਆ ਗਈ ਭਾਈ ਗੱਡੀ ਆਪਣੀ, ਚੱਲੀਏ। ਆ ਜਾ ਹੁਣ, ਤੂੰ ਕਿੱਥੇ ਫਿਰੀ ਜਾਂਦੀ ਆ? ਰਹਿ ਜਾਣਗੇ ਉਰੇ, ਛੱਡ ਦੇਣਾ ਮੈਂ ਤੈਨੂੰ।
ਆ ਜਾ ਬੀਬੀ।
ਜਾ।
ਜਾ ਜਾ ਲੈ ਲਾ ਹੁਣ।
ਉਹਦੇ ਨਾਲ ਹਾਂ।
ਅੱਛਾ, ਤੇ ਬਾਜ਼ਾਰ ਵੀ ਜਾਣਾ।
ਨਹਿਰ ਤੇ ਆ ਗਏ, ਨਹਿਰ ਤੇ।
ਉੱਥੇ ਸੜਕ ਤੇ ਹੁੰਦੀਆਂ ਨੇ ਇੱਕ ਦਿਨ ਆਹ ਗੁਰਦੁਆਰੇ।
ਤੀਰਥ ਯਾਤਰਾ ਤੇ। ਲਓ ਵੀ ਪਹੁੰਚ ਗਏ ਆਪਾਂ।
ਆ ਮੇਰੇ ਕੰਮ ਵਾਲਾ ਵਾ, ਜੇ ਵਧੀਆ ਜਿਹਾ ਹੋਵੇ ਚੱਕ ਵੀ ਲਵੇ ਹਨਾ।
ਆ ਜਾਓ, ਆ ਜਾਓ, ਆ ਜਾਓ, ਹਾਏ ਹਾਏ, ਮੈਂ ਵੀ ਆਉਣੀ ਆਉਣੀ।
ਸਹੀ ਗੱਲ ਆ। ਤੇ ਸੋਹਣਾ ਹੀ ਨਾ ਖੜੇ ਮੇਰੀ ਫੋਟੋ।
ਆ ਜਾਓ, ਆ ਜਾਓ।
ਐ ਬੋਲਦੀ ਆ ਜਾਣਾ। ਵਾਹਿਗੁਰੂ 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 ਕਰ ਦੰਦ ਨਹੀਂ ਕੱਢੀ ਤੇ।
ਰੇਲਵੇ ਲਾਈਨਾਂ ਤੇ ਚੱਲ, ਤੇਰੀ ਵੀਡੀਓ ਬਣਾਵਾਂ ਉੱਥੇ, ਚੱਲ ਰੇਲਵੇ ਟਰੈਕ ਤੇ।
ਮੇਰੀ ਵਾਹ ਗੰਦ ਤਾਂ ਇੰਨਾ ਨਹੀਂ ਵੇਖੇ ਮੇਰੀ।
ਤੂੰ ਐਵੇਂ ਨਹੀਂ ਕਹਿ ਸਕਦੀ ਆਪਣੇ ਲੁਧਿਆਣੇ ਨੂੰ।
ਸਾਫ ਸੁਥਰਾ।
ਚਲੋ ਵੀ ਚਲੋ।
ਸਤਿਗੁਰ ਕੀ ਲਿਵ ਲਾਏ, ਸਤਿਗੁਰ ਕੀ ਲਿਵ ਲਾਏ, ਮੇਰੇ ਪ੍ਰੀਤਮਾ, ਮੇਰੇ ਪ੍ਰੀਤਮਾ, ਹਉ ਜੀਵਾ ਨਾਮ ਧਿਆਏ, ਹਉ ਜੀਵਾ ਨਾਮ ਧਿਆਏ, ਹਉ ਜੀਵਾ ਕਰੋ ਪ੍ਰਤਿਪਾਰਾ।
ਤੁਸੀਂ ਕੁਛ ਮਨਿਆਰੀ ਦਾ ਸਮਾਨ ਤਾਂ ਨੀ ਲੈਣਾ, ਮੇਕਅਪ ਦਾ ਸਮਾਨ ਤਾਂ ਨੀ ਲੈਣਾ?
ਮੱਥਾ ਟੇਕ ਕੇ ਆਪਾਂ ਹੈ ਕਿਉਂ ਇੱਧਰ ਦੁਕਾਨ ਆ?
ਇੱਕ ਹੈਗੀ ਆ ਕੋਲ
ਦੁਕਾਨਾਂ ਹੈਗੀਆਂ ਨੇ ਹੋਲਸੇਲ ਦੀਆਂ।
ਉਹ ਤਾਂ ਆਪਾਂ ਤਾਂ ਨੀ ਕੁਛ ਲੈਣਾ। ਚਲੋ ਹੁਣ ਸ਼ਾਪਿੰਗ ਕਰਦੇ ਆ ਥੋੜੀ ਜਿਹੀ। ਕੀ ਲੈ ਕੇ ਦੇਣਗੀਆਂ ਇਹ ਮੈਨੂੰ?
ਕੀ ਲੈਣਾ ਅੱਜ ਦੱਸ, ਕੀ ਲੈਣਾ?
ਬੋਲ ਕੀ ਲੈਣਾ?
ਤੈਨੂੰ ਜਵਾਬ ਆ।
Shopping shopping shopping. ਆ ਦੇ ਇਹਨੇ ਕੀਤੀ ਐ ਇੰਨੀ ਸ਼ਾਪਿੰਗ। ਚੱਲ ਚੱਲ ਚੱਲ, ਕਿੱਦਾਂ ਲਫਾਫਾ ਭਰਿਆ। ਹਾਂ, ਕਿੱਧਰ ਨੂੰ ਜਾਣਾ? ਪਰਸਾਂ ਦੀ ਸ਼ਾਪਿੰਗ। ਸਾਰੇ ਸੋਹਣੇ ਤੋਂ ਸੋਹਣੇ ਆ, ਕਨਫਿਊਜ਼ ਹੋਏ ਪਏ ਆ ਅਸੀਂ ਵੀ ਕਿਹੜਾ ਲਈਏ ਕਿਹੜਾ ਛੱਡੀਏ। ਆ ਗਿਆ ਪਸੰਦ ਤੈਨੂੰ?
ਦੇਖਦੀ ਆ ਲੌਂਗ ਵੱਧ ਰਹੀ ਹੈ ਇਹਦੇ।
ਆ ਕਿੰਨੇ ਦਾ ਸੀ ਜਿਹੜਾ ਤੂੰ ਉਹ ਚੱਕਿਆ ਸੀ?
ਆਹ ਵਾਲਾ 550।
ਹਾਂ, ਆਹ ਸੋਹਣਾ ਯਾਰ।
ਇਹ ਜ਼ਿਆਦਾ ਸੋਹਣਾ ਲੱਗਦਾ ਨਾ, ਬਿਸਤਰਾ ਬਿਸਤਰਾ ਜਿਹਾ।
ਹਾਂ, ਜਿਹੜੇ ਪੈਸੇ ਸੀਗੇ ਇਹਨਾਂ ਨੇ ਬੀਬੀਆਂ ਨੇ ਪਰਸਾਂ ਤੇ ਲਾਤੇ, ਹੁਣ ਪਰਸਾਂ ਦੇ ਵਿੱਚ ਪਤਾ ਨਹੀਂ ਕਿਹੜੇ ਪੈਸੇ ਪਾਉਣੇ ਨੇ। ਜਾਂਦੀਆਂ ਹੀ ਮੰਗ ਲਿਓ ਘਰ ਵਾਲਿਆਂ ਤੋਂ, ਕਹਿ ਦਈ ਨਵਾਂ ਪਰਸ ਲੈ ਕੇ ਆਈਆਂ, ਪੈਸੇ ਪਾਉਣੇ ਨੇ।
ਫੇਰ ਘਰ ਆਣੇ ਕਹਿਣਾ ਪਹਿਲਾਂ ਕੱਲ ਖਰਚਾ ਕਰਾਤਾ, ਹੁਣ ਅੱਜ ਫੇਰ ਕਰਾਤਾ। ਉਦੋਂ ਮੈਨੂੰ ਪਤਾ ਲੱਗਿਆ, ਮੈਂ ਕਿਹਾ ਲੱਗਦਾ ਵੀਰਾ ਵੀ ਉਹੀ ਆ। ਆਪਾਂ ਅੱਜ ਗੁਰਦੁਆਰੇ ਦੁੱਖ ਨਿਵਾਰਨ ਮੱਥਾ ਟੇਕਿਆ, ਦੋ ਦੋ ਲਫਾਫੇ ਸ਼ਾਪਿੰਗ।
ਕਿੱਥੇ ਨੇ ਲਫਾਫੇ? ਲੈ, ਇਹਨਾਂ ਦੋਨਾਂ ਨੇ ਲਏ ਨੇ, ਮੈਂ ਤਾਂ ਕੁਛ ਨਹੀਂ ਲਿਆ ਹੈਗਾ।
ਨਾ ਨਾ, ਮੈਂ ਕੁਛ ਨਹੀਂ ਲਿਆ।
ਓਏ ਝੂਠ ਬੋਲੀ ਜਾਂਦੀ, ਘਰੇ ਚੱਲੋ ਦਿਖਾਉਣੀ ਆ, ਕੋਈ ਨਾ ਕੋਈ ਨਾ ਦਿਖਾਉਣੀ ਆ।
ਮੇਰਾ ਤਾਂ ਇੱਕ ਚੀਜ਼ ਨਹੀਂ ਨਿਕਲਣੀ। ਨਾ ਨਾ, ਇਹ ਸਭ ਰੁਪਿੰਦਰ ਬੀਬੀ ਦਾ ਹੀ ਆ।
ਲੈ, ਮੇਰਾ ਕੁਛ ਨਹੀਂ। ਲੈ ਬਈ, ਹੁਣ ਨਹੀਂ ਕੁਛ ਹਜੇ ਫਰੂਟ ਖਾਣਾ ਹੈਗਾ, ਹੁਣ ਚਾਹ ਦਾ ਟਾਈਮ ਆ।
ਉਹ ਇੱਕ ਸਟ੍ਰਾਬੇਰੀ। ਮੰਮਾ ਮੈਂ ਨਹੀਂ ਚਾਹ ਖਾਂਦਾ।
ਚਾਹ ਖਾਂਦਾ ਨਹੀਂ ਤੂੰ? ਚਾਹ ਪੀਣੀ ਹੈ ਪੁੱਤਰ ਹੁਣ ਨਾ।
ਹੁਣ ਸ਼ਾਪਿੰਗ ਖੋਲਣੀ
ਬੱਚਿਆਂ ਨੂੰ ਲਿਆਤੇ ਫਰੂਟ ਤੇ ਅਸੀਂ ਆਪਦੇ ਲਈ ਕੀ ਖਰੀਦਿਆ?
ਖੋਲਣੀ।
ਓ ਮੈਡਮ ਖੋਲ ਰਹੇ ਨੇ।
ਬਹੁਤ ਜ਼ਿਆਦਾ ਚਾਹ ਵੀ ਦੇਖਦੇ ਹਾਂ ਕੀ ਆ।
ਇਹ ਆਪਾਂ ਹੁਣ ਨਾਲ ਨਾਲ ਪਰਸ ਵੀ ਸੇਲ ਕਰਿਆ ਕਰਦੇ ਨੇ।
ਹਾਂ, ਪਰਸ ਵੀ ਸੇਲ ਕਰਿਆ ਕਰਨੇ ਨੇ ਹੁਣ ਅਸੀਂ ਨਾਲ ਨਾਲ।
ਆ ਜਾਓ
ਇਹ ਵਾਲਾ ਪਰਸ,
ਦੋ ਬਣਾ ਅੱਜ ਮੈਂ ਚਾਹ ਦੇ
ਇਹ ਕਿੱਟਾਂ, ਇਹ ਤਾਂ ਮੈਂ ਲਈਆਂ ਨੇ ਕਿੱਟਾਂ 100-100 ਰੁਪਏ ਦੀ, 100 ਦੇ ਵਿੱਚ ਦੋ। ਆਹ ਦੇ ਵਿੱਚ ਵੀ ਇਹਦੇ ਕਿੱਟ, ਇੱਕ ਕਿੱਟ ਵਿੱਚ ਆ
ਮੈਂ ਚਾਹ ਦੇ ਨਾਲ ਨਹੀਂ ਢਿੱਡ ਭਰਿਆ।
ਤੇ ਇੱਕ ਇਹ ਮੈਂ ਦੋ ਸੈੱਟ ਲਏ ਆ 200 ਦੇ। ਤੇ ਆ ਲਿਆ ਸ਼ਰਮ ਮੈਡਮ ਨੇ,
ਛੇਤੀ ਦੱਸੋ ਲੋਕਾਂ ਨੂੰ
ਆ ਮੈਂ ਲਿਆ, ਆ ਅਸੀਂ ਦੋਨਾਂ ਨੇ ਲਈ ਆ ਇੱਕ ਇੱਕ।
ਜਿਹਨੂੰ ਆਏ ਬੈਗੀ ਕਰ ਸਕਦੇ ਮੈਂ ਪਰਸ ਤੇ।
ਬਸ ਆਪਾਂ ਆਹੀ ਪਰਸ ਪੁਰਸ ਲਏ ਨੇ,
ਹਾਂ, ਆਪਾਂ ਤਾਂ ਕੁਛ ਲਿਆ ਹੀ ਨਹੀਂ।
ਕੁਛ ਨਹੀਂ ਲਿਆ।
ਪਰਸੋਂ ਦੀ ਸੇਲ
ਪਰਸਾਂ ਦਾ ਢੇਰ ਲੱਗ ਗਿਆ ਅੱਜ, ਢੇਰ। ਲਓ ਭਾਈ,
ਅੱਜ ਅਸੀਂ ਕੋਈ ਚੰਗਾ ਹੀ ਲੁੱਟ ਲਿਆ।
ਹੋਰ ਆਪਾਂ ਕੀ ਲਏ ਨੇ? ਰਬੜ ਬੈਂਡ
ਆ ਖਿੰਡ ਕੇ ਵਿੱਚ ਪੁੱਤ ਪਾਈਏ ਇਹਦੇ ਚ।
ਮੈਂ ਕਿ ਪਾ ਲਾ।
ਇਹ ਚ ਕੀ ਆ ਆਪਣਾ?
ਇਹ ਚ ਜਿਹੜਾ ਉੱਥੋਂ ਲਿਆ ਸੀ ਸਮਾਨ, ਇਹ ਚ ਤੇਰਾ ਇੱਕ ਰਬੜ ਬੈਂਡ ਕੱਢ ਲੈ ਵੱਡਾ।
ਉਹ ਭਾਈ ਸੋਨੂੰ ਕਿੰਨਾ ਪਤਾ ਤਾਂ ਚੰਗਾ ਕੁਛ ਨਹੀਂ ਜੀ। ਫੇਰ ਇਹ ਤਾਂ ਗਿਫਟ
ਆ ਸਾਨੂੰ ਪਰਸ ਵਾਲੇ ਨੇ ਗਿਫਟ ਦਿੱਤੇ। ਉਹਨਾਂ ਨੇ ਹੁਣ ਅਸੀਂ ਪ੍ਰਾਪਰਟੀ ਦਾ ਵੀ ਕੰਮ ਕਰਿਆ ਕਰਨਾ, ਵਿੱਚ ਲੱਖ ਰੁਪਈਆ ਸਾਡਾ ਵੀ ਜੇ ਪ੍ਰਾਪਰਟੀ ਐਡਵਾਈਜ਼ਰ।
ਆਹੋ, ਆ ਲਓ ਵੀ ਦੇਖੋ ਕਿਹੜੇ ਨੇ ਕਿਹੜਾ ਲੈਣਾ।
ਹੁਣ ਉਹਨਾਂ ਪ੍ਰਾਪਰਟੀ ਦਾ ਕੰਮ ਕਰਨਾ, ਕਹਿੰਦਾ ਲੱਖ ਰੁਪਈਆ ਤੁਹਾਡਾ।
ਮੰਮਾ ਆਪਾਂ
ਲਓ ਜੀ, ਆਪਾਂ ਆ ਗਏ ਸੀ ਉੱਪਰ ਤੇ ਉੱਪਰ ਆ ਕੇ ਆਪਾਂ ਤਾਂ ਹੋ ਗਏ ਫਰੈਸ਼ ਅਪ ਔਰ ਹੁਣ ਬਸ ਇੰਦਰਜੀਤ ਆ ਜਾਣ ਤੇ ਫਿਰ ਕਰਦੇ ਆਂ ਡਿਨਰ ਦੀ ਤਿਆਰੀ। ਉੱਪਰ ਤਾਂ ਵੈਸੇ ਆਪਾਂ 6:30 6:45 ਆ ਗਏ ਸੀ ਨਾ, ਤੇ ਉਸ ਤੋਂ ਬਾਅਦ ਬਸ ਸ਼ਿੰਦਰਪਾਲ ਦੀ ਕਾਲ ਆ ਗਈ, ਫਿਰ ਆਪਾਂ ਗੱਲਾਂ ਬਾਤਾਂ ਕਰਦੇ ਕਰਾਉਂਦੇ 7:15 ਹੋ ਗਏ ਆਪਾਂ ਨੂੰ। ਸੋ ਹੁਣ ਚਲੋ ਦੇਖਦੇ ਆ ਇੰਦਰਜੀਤ ਨੂੰ ਤੇ ਫਿਰ ਕਰੀਏ ਡਿਨਰ। ਔਰ ਫਿਰ ਇੰਦਰਜੀਤ ਦੇ ਆਏ ਤੋਂ ਹੀ ਵਾਸ਼ਿੰਗ ਮਸ਼ੀਨ ਲੱਗਣੀ ਹੈ ਕਿਉਂਕਿ ਉਹ ਵੀ ਆਪਣੇ ਕੱਪੜੇ ਧੋਣ ਲਈ ਸਿੱਟਣਗੇ। ਚਲੋ ਜਦ ਤੱਕ ਵੇਟ ਕਰਦੇ ਆ, ਜਦ ਤੱਕ ਫਿਰ ਮੈਂ ਪ੍ਰਾਈਮ ਵੀਡੀਓ ਤੇ ਕੋਈ ਵਧੀਆ ਜਿਹੀ ਮੂਵੀ ਲੱਭ ਕੇ ਰੱਖਦੀ ਹਾਂ ਅੱਜ ਦੇ ਲਈ।
ਜਿਹੜੀ ਹੈ ਨਾ।
The next day.
Good morning, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਚਲੋ ਜੀ, ਸ਼ੁਰੂਆਤ ਕਰਦੇ ਹਾਂ ਅੱਜ ਦੇ ਦਿਨ ਦੀ। ਟਾਈਮ ਹੋ ਚੁੱਕਿਆ 10:30 ਦਾ ਤੇ ਮੈਂ ਹਜੇ ਉਦਾਂ ਹੀ ਫਿਰਦੀ ਹਾਂ। ਸੋ ਚਲੋ ਹੁਣ ਮੈਂ ਫਟਾਫਟ ਰੈਡੀ ਹੁੰਨੀ ਆ। ਮੈਂ ਥੋੜਾ ਲੇਟ ਹੋ ਗਈ ਕਿਉਂਕਿ ਮੈਨੂੰ ਫੋਨ ਬਹੁਤ ਸਾਰੇ ਆ ਗਏ ਸੀ ਅੱਜ ਤੇ ਜ਼ਿਆਦਾ ਟਾਈਮ ਲੱਗ ਗਿਆ ਤੇ ਇੰਟਰਨੈਸ਼ਨਲ ਫੋਨ ਆ ਗਏ ਸੀ ਅੱਜ ਮੈਨੂੰ, ਤਾਂ ਕਰਕੇ ਫਿਰ ਥੋੜਾ ਜਿਹਾ ਗੱਲਾਂ ਬਾਤਾਂ ਕਰਦੇ ਕਰਾਉਂਦੇ ਭੈਣ ਭਾਈਆਂ ਨੂੰ ਟਾਈਮ ਲੱਗ ਜਾਂਦਾ। ਔਰ ਹੁਣ ਆਪਾਂ ਹੋਈਏ ਫਟਾਫਟ ਰੈਡੀ, ਇਸ ਤੋਂ ਪਹਿਲਾਂ ਕਿ ਇੰਦਰਜੀਤ ਦੀ ਕਾਲ ਆਏ ਕਿ ਤੂੰ ਕਿੱਥੇ ਰਹਿ ਗਈ, ਹਜੇ ਤੱਕ ਨੀਚੇ ਨਹੀਂ ਆਈ, ਕਿਉਂਕਿ ਇੰਦਰਜੀਤ ਗਏ ਨੇ ਅੱਜ ਸੰਗਰੂਰ ਸਾਈਡ, ਕੰਮ ਸੀ ਉਹਨਾਂ ਨੂੰ ਤੇ ਉਹਨਾਂ ਨੇ ਕੈਮਰੇ ਚੈੱਕ ਕਰ ਲੈਣੇ ਆ ਕਿ ਨੀਚੇ ਦਿਖਦੀ ਰਹੀ ਕਿਤੇ। ਸੋ ਆਪਾਂ ਫਟਾਫਟ ਰੈਡੀ ਹੋਈਏ, ਕੱਪੜੇ ਮੇਰੇ ਕੱਢੇ ਪਏ ਨੇ, ਸਿਲੈਕਟ ਕਰ ਲਿਆ ਆਪਾਂ ਨੇ ਫੋਨ ਤੇ ਲੱਗੇ ਲੱਗੇ, ਰੈਡੀ ਹੋ ਕੇ ਚੱਲਦੇ ਆ ਨੀਚੇ। ਲਓ ਜੀ, ਟਾਈਮ ਹੋ ਗਿਆ 11:09 ਤੇ ਮੈਂ ਹੋ ਗਈ ਹਾਂ ਰੈਡੀ। ਫਟਾਫਟ ਝਟਪਟ ਕੀਤੀ ਆਪਾਂ ਨੇ। ਮੈਂ ਇੰਦਰਜੀਤ ਨੂੰ ਕਿਹਾ ਸੀ, ਜਦੋਂ ਮੈਂ ਪਹਿਲੀ ਕਲਿੱਪ ਲਈ ਸੀ ਜਦ ਹੀ ਇੰਦਰਜੀਤ ਦੀ ਕਾਲ ਆ ਗਈ ਸੀ ਕਿ ਤੂੰ ਕਿੱਥੇ ਆ, ਮੈਨੂੰ ਦਿਖ ਨਹੀਂ ਰਹੀ ਕੈਮਰੇ ਵਿੱਚ, ਕਿ ਤੂੰ ਨੀਚੇ ਨਹੀਂ ਆਈ। ਮੈਂ ਕਿਹਾ ਤੁਸੀਂ ਮੈਨੂੰ 11:30 ਕਾਲ ਕਰਿਓ, ਮੈਂ ਉਦੋਂ ਨੀਚੇ ਹੋਵਾਂਗੀ। ਸੋ ਹੁਣ ਆਪਾਂ ਨੀਚੇ ਜਾ ਕੇ ਮੈਂ ਕਹਿਣਾ 11:30 ਤੋਂ 15 ਮਿੰਟ ਪਹਿਲਾਂ ਹੀ ਨੀਚੇ ਆ ਗਈ, ਦੇਖਿਆ ਮੇਰੀ ਫੁਰਤੀ। ਸੋ ਸੈੱਟ ਐਗਜ਼ਾਮਪਲ ਕਿ ਲੇਡੀਜ਼ ਵੀ ਜ਼ਿਆਦਾ ਜਲਦੀ ਤਿਆਰ ਹੋ ਸਕਦੀਆਂ ਨੇ। ਚੱਲੀਏ ਨੀਚੇ ਫਿਰ। ਲਓ ਜੀ, ਨੀਚੇ ਆਉਣ ਤੋਂ ਬਾਅਦ ਕੰਮਕਾਰ ਕਰਕੇ 1:30 ਵੱਜ ਗਏ ਹੁਣ। ਆ ਤਾਂ ਫਰੂਟ ਖਾਣ ਦਾ ਟਾਈਮ ਵੀ ਨਹੀਂ ਲੱਗਿਆ ਸਾਡਾ।
ਸੰਤਰੇ ਪਏ ਨੇ ਦੇਖੋ, ਸੇਬ ਪਏ ਨੇ, ਸੰਤਰੇ ਪਏ ਨੇ।
ਆ ਲੈ ਸਾਡੇ, ਹਾਂ ਇੰਨੇ ਫਰੂਟ ਪਏ ਨੇ, ਬੱਚਿਆਂ ਨੂੰ ਦੇਤਾ ਫਰੂਟ ਕੱਟ ਕੇ। ਹੁਣ ਆਪਾਂ ਚੱਲਦੇ ਆਂ ਮਾਲ ਜਾਣਾ ਆਪਾਂ ਨੇ ਪਾਮਬਾਗ, ਤੇ ਇੱਥੇ ਸ਼ੂਗਰ ਦਾ ਬ੍ਰਾਂਡ ਆਇਆ ਨਿਊ, ਤੇ ਮੈਂ ਫਸਟ ਟਾਈਮ ਟਰਾਈ ਕਰਨਾ ਫਾਊਂਡੇਸ਼ਨ ਸ਼ੂਗਰ ਦਾ। ਸੋ ਆਪਾਂ ਲੈਣ ਚੱਲਦੇ ਆ ਕਿਉਂਕਿ ਮੇਰਾ ਫਾਊਂਡੇਸ਼ਨ ਮੁੱਕ ਗਿਆ ਤੇ ਹੁਣ ਮੈਨੂੰ ਅਰਜੈਂਟਲੀ ਚਾਹੀਦਾ ਸੀਗਾ। ਔਰ ਇੱਕ ਲਿਪਸਟਿਕ ਲੈਣੀ ਹੈ ਮੈਂ, ਇੱਕ ਫਾਊਂਡੇਸ਼ਨ, ਠੀਕ ਆ, ਦੋ ਚੀਜ਼ਾਂ ਯਾਦ ਰੱਖੀ। ਚਲੋ ਚੱਲੀਏ, ਪਹੁੰਚ ਗਏ ਆਪਾਂ।
ਬਸ ਦੇ ਲੈ 400।
ਹਾਂ, ਕਿੰਨੇ ਸੋਹਣੇ ਸੋਹਣੇ ਆ ਇਹ ਤਾਂ, ਜਿੰਨੇ ਮਰਜ਼ੀ ਲਈ ਜਾ, ਰੱਜਣਾ ਹੀ ਨਹੀਂ। ਲੈ, ਉਹਨਾਂ ਦੇ ਜਾਣਾ ਆਪਾਂ ਸ਼ੂਗਰ ਵਾਲਿਆਂ ਦੇ। 81950।
ਧਰਤਾ ਸੀ ਪਾਣੀ ਤੋ ਯੂ ਖਰਾਬ ਜਾਊਗੀ ਪਾਣੀ। ਲੈ ਢੱਕਣ ਪਾ ਦੇ, ਤਿੰਨ ਚਮਚੇ ਚਾਹ ਪੱਤੀ ਦੇ ਪਾ ਦੇ, ਉਹ ਪਾ ਦੇ ਵਿੱਚ ਉਹ ਮਸਾਲਾ ਜਿਹਾ।
ਰੁਪਿੰਦਰ।
ਇਹ ਆ ਪਾ ਕੱਪਾਂ 'ਚ
ਥੋੜਾ ਜਿਹਾ ਸਮਾਨ ਲਿਆ ਆਪਾਂ ਨੇ।
ਥੋੜਾ।
ਮੈਨੂੰ ਤਾਂ ਆਹ ਬੜੀ ਪਸੰਦ ਆਈ।
ਹੁਣ ਖੋਲਣੇ ਪਈਆਂ ਕੁੱਟਣਗੀਆਂ।
ਇਹ ਕੀ ਹੋ ਰਿਹਾ? ਓਏ, ਤੂੰ ਹੁਣ ਬਿਸਕਿਟ ਖਾਣ ਲੱਗਿਆ ਪਿਆ, ਰੋਟੀ ਦਾ ਟਾਈਮ ਆ, ਰੋਟੀ ਦਾ ਟਾਈਮ ਆ। ਲੈ ਚਲੋ ਚੱਲੀਏ ਉੱਪਰ। ਚਲੋ, stand up, stand up, stand up, ਚਲੋ ਚੱਲੀਏ ਉੱਪਰ।
ਲਓ ਜੀ, ਆਪਾਂ ਆ ਗਏ ਉੱਪਰ, 6:15 ਹੋ ਗਏ ਨੇ ਟਾਈਮ, ਤੇ ਚਲੋ ਹੁਣ ਮੈਂ ਫਟਾਫਟ ਸਾਰੇ ਕੰਮ ਆਪਣੇ ਫਿਨਿਸ਼ ਕਰਾਂ ਤੇ ਫਿਰ ਫ੍ਰੀ ਹੋਈਏ, ਤੇ ਅੱਜ ਜਿਹੜੀ ਆਪਾਂ ਥੋੜੀ ਜਿਹੀ ਕਾਸਮੈਟਿਕ ਦੀ ਸ਼ਾਪਿੰਗ ਕੀਤੀ ਆ ਉਹ ਵੀ ਸੰਭਾਲ ਦਈਏ। ਔਰ ਟਾਈਮ ਹੋ ਗਿਆ 9:30 ਦਾ। ਜੋਬਨ ਨੂੰ ਨੀਨੀ ਆਈ, ਨੀਨੀ ਤਾਂ ਆਈ, ਪਰ ਜੋਬਨ ਕਹਿੰਦਾ ਮੈਂ ਉਹਦੇ ਕਮਰੇ 'ਚ ਨਹੀਂ ਜਾਣਾ ਹੈਗਾ ਅੱਜ, ਕਿਉਂਕਿ ਅਸੀਂ ਦੇਖੀ ਆ ਹਾਰਰ ਮੂਵੀ। ਜੋਬਨ ਨੂੰ ਡਰ ਲੱਗਦਾ, ਪਰ ਇਹਨੂੰ ਸਮਝ ਤਾਂ ਆਈ ਨਹੀਂ ਹੈ ਮੂਵੀ, ਸਮਝ ਨਹੀਂ ਆਈ,
ਉਹ ਜਿਹੜੇ ਭੂਤ ਦੇ ਸੀ, ਬਸ ਉਹੀ ਸਮਝ ਆਏ ਨੇ ਇਹਨੂੰ।
ਬਸ ਉਹੀ ਦਿਖੇ ਨੇ, ਹੋਰ ਕੁਛ ਨਹੀਂ।
ਹੁਣ ਤਾਂ ਜ਼ਿਆਦਾ ਜਦੋਂ ਕੁੜੀ ਜੀ ਜਦੋਂ ਉਹਦਾ ਐਕਸੀਡੈਂਟ।
ਸੋ ਚਲੋ ਚਲੋ ਚਲੋ, ਆਪਦੇ ਕਮਰੇ 'ਚ ਜਾ ਕੇ ਸੌਵੋ। ਚੱਲ ਜਾ ਕੇ ਪੈ ਜਾਓ ਓਏ, ਜਾਓ। ਚਲੋ ਮਹਿਕ, ਗੋ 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 ਗੋ।
ਠੰਡੇ ਮਾਰਿਆ।
ਸਵੇਰੇ ਆਰਾਮ ਨਾਲ ਉੱਠਿਓ, ਹੁਣ ਤੁਸੀਂ ਨਹਾ ਲਏ, ਨਮਾ ਆਪਾਂ ਦਿੱਤੇ ਇਹ ਫ੍ਰੀ।
ਤੁਸੀਂ ਕਿੰਨੇ ਸਾਜਰੇ ਜਾਂਦੇ ਨੇ।
ਸੋ ਚਲੋ ਜੀ, ਇਸ ਦੇ ਨਾਲ ਹੀ ਆਪਾਂ ਅੱਜ ਦੇ ਬਲੌਗ ਦੀ ਇੱਥੇ ਹੀ ਕਰਦੇ ਹਾਂ ਐਂਡਿੰਗ। ਸੋ ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਵੀਡੀਓ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ।
ਬਿਲਕੁਲ ਨਾ ਭੁੱਲਣਾ, ਘੰਟੀ ਜ਼ਰੂਰ ਪ੍ਰੈਸ ਕਰਨਾ।
Thank you, say good night.
Good night. Good night. ਘੰਟੀ ਅੱਜ ਰੰਗ ਦੀ ਹੁੰਦੀ ਹੈ, ਇਹਦੇ ਲਾਲ ਰੰਗ ਦੀ।